ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਤੁਹਾਡੇ ਵਾਸਤੇ ਟੋਟਲ 5 ਐਨੀਮਲ ਲੈ ਕੇ ਆਏ ਆ ਜੀ, ਜਿਹਦੇ ਚੋਂ 4 ਗੱਭਣ ਆ ਤੇ ਇੱਕ ਸੂਇਆ ਸਵਾਇਆ ਨਾਗਾ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀਰੇ ਗੁਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਪਿੰਡ ਜੀਰਾ ਸ਼ਹਿਰ ਤੋਂ 5 ਕਿਲੋਮੀਟਰ ਵਾੜਾ ਜੀ, ਮੋਗੇ ਤੋਂ 20 ਕਿਲੋਮੀਟਰ ਵਾੜਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
9781230900 ਜੀ।
ਠੀਕ ਆ ਬਾਈ, ਇੱਕ ਨੰਬਰ ਆਪਾਂ ਸੂਈ ਸਵਾਈ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਵੈੜ ਵੀਰੇ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਵੀਰੇ ਸੂਈ ਨੂੰ।
ਠੀਕ ਹੈ ਜੀ।
ਮਗਰ ਵੱਛੀ ਆ ਵੀਰੇ ਇਹਦੇ।
ਮਗਰ ਬੱਚਾ ਵੱਛੀ ਹੈ। ਜੇਰ ਡਨ ਹੈ ਜੀ?
ਹਾਂਜੀ, ਜੇਰ ਦੀ ਗਾਰੰਟੀ ਹੋਊਗੀ ਵੀਰੇ।
ਠੀਕ ਹੈ ਬਾਈ, ਜਿਹੜਾ ਹੁਣ ਭਾਂਡੇ 'ਚ ਬੌਲਾ ਕਿੰਨਾ ਪਾਉਂਦੀ ਹੈ ਜੀ?
ਹਾਂਜੀ ਵੀਰੇ, ਅੱਜ ਹੀ ਆਈ ਆ ਆਪਣੇ ਕੋਲੇ ਵੈੜ ਹਨਾ।
ਠੀਕ ਹੈ ਜੀ।
ਵੀ ਹੁਣ ਆਪਾਂ ਦੋ ਡੰਗ 'ਚ ਚੋਈ ਨੀ ਗੀ, ਵੀ ਮਾਲਕਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਦੱਸਿਆ ਵੀ 4 ਕਿਲੋ ਬੋਲਾ ਚੋਇਆ ਸੀ।
ਠੀਕ ਹੈ ਜੀ। ਹਾਂ ਠੀਕ ਹੈ।
ਬਾਕੀ ਮੰਨ ਕੇ ਚਲੋ ਆਪਣੀ ਬੇਨਤੀ ਆ ਵੀਰੇ ਹਨਾ, ਕੋਈ ਵੀ ਕਿਸੇ ਨੇ ਵੀ ਵੈੜ ਲੈਣੀ ਆ ਹਨਾ, ਵੀ ਆਪਦੀ ਸਮਝ ਨਾਲ ਲੈ ਲਵੇ ਵੀ ਅਗਲਾ ਕਿੰਨਾ ਦੁੱਧ ਲੈ ਸਕਦਾ ਹਨਾ।
ਹਾਂਜੀ, ਠੀਕ ਹੈ ਜੀ।
ਵੀ ਥਣਾਂ ਦੀ ਗਾਰੰਟੀ ਹੋਊਗੀ, ਜੇ ਤਾਂ ਕਿਸੇ ਨੇ ਘਰੇ ਆਉਣਾ ਘਰੇ ਆ ਕੇ ਦੇਖ ਲਵੇ, ਜੇ ਗੱਡੀ ਤੇ ਮੰਗਾਉਣੀ ਆ ਉੱਤਰਦੀ ਤੇ ਵੇਖ ਲਵੇ, ਉਦੋਂ ਬਾਅਦ ਦੀ ਗਾਰੰਟੀ ਨਹੀਂ।
ਠੀਕ ਹੈ ਜੀ। ਉਸ ਤੋਂ ਬਾਅਦ ਦੀ ਗਾਰੰਟੀ ਨਹੀਂ, ਯਾਨੀ ਉੱਤਰ ਦੀ ਪਾਸ ਕਰ ਲਓ ਆਪਦੀ, ਉਸ ਤੋਂ ਬਾਅਦ ਵੀਰੇ ਦੁੱਧ ਅਗਲੇ ਦੀ ਸੇਵਾ ਦਾ ਤੇ।
ਹਾਂਜੀ, ਬਾਅਦ 'ਚ ਵੀਰੇ ਕਿਉਂਕਿ ਆਪਣੇ ਦੁੱਧ ਸੇਵਾ ਦਾ ਜੀ, ਆਪਣੀਆਂ ਵੀ ਲਈਆਂ ਹੋਈਆਂ ਘਰ ਦੀਆਂ ਤਾਂ ਹੈ ਨਹੀਂ ਹਨਾ, ਸੁਬਾਹ ਆਈਆਂ ਸ਼ਾਮ ਨੂੰ ਚਲੀਆਂ ਜਾਂਦੀਆਂ ਵਾ, ਵੀ ਆਪਾਂ ਗਾਰੰਟੀਆਂ ਕਾਹਤੋਂ ਦਈਏ ਹਨਾ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ
ਯਾਨੀ 4 ਕਿਲੋ ਡੰਗ ਦਾ ਕੱਢਿਆ, 8 ਕਿਲੋ ਹੋ ਗਿਆ ਜੀ।
ਹਾਂਜੀ, 8 ਕਿਲੋ ਦੱਸਿਆ ਜੀ।
ਥਣਾਂ ਦੀ ਡੰਨ ਹੈ ਜੀ, ਕੋਈ ਪੂਰ ਛਿੱਟਾ ਨਹੀਂ, ਠੰਡੀ ਸੀਲ ਵੀ ਪੂਰੀ ਹੈ ਬਾਈ।
ਥਣਾਂ ਦੀ ਵੀਰੇ ਗਾਰੰਟੀ ਹੋਊਗੀ, ਤੁਹਾਨੂੰ ਦੱਸਿਆ ਨਾ, ਕੋਈ ਭੂਰ ਛਿੱਟਾ ਹੋਊਗਾ ਉਹ ਚੀਜ਼ ਦੀ ਗਾਰੰਟੀ ਹੋਊਗੀ। ਮੈਂ ਕਿਹਾ ਵੀਰੇ ਕਿਸੇ ਵੀ ਵੈੜ ਨੂੰ ਰੱਸੀ ਪਾਉਣ ਦੀ ਵੀ ਨਹੀਂ ਲੋੜ ਹੈਗੀ।
ਠੀਕ ਆ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਜਿਹੜਾ ਮਾਲਕਾਂ ਦੇ ਉਹੀ ਵੀ ਆਪਾਂ ਗੱਲ ਪਹਿਲਾਂ ਵੀ ਕੀਤੀ, ਮਾਲਕਾਂ ਨਾਲ ਦੱਸਾਂਗੇ ਜਿਹੜਾ ਆਪਾਂ ਨੂੰ ਮਗਰਲੇ ਸੂਏ ਦਾ ਦੱਸਿਆ ਨਾ ਜੀ, ਵੀ 14 ਕਿਲੋ ਦੁੱਧ ਦੱਸਿਆ ਉਹਨਾਂ ਨੇ।
ਠੀਕ ਹੈ ਜੀ, ਠੀਕ ਹੈ ਬਾਈ।
ਗਾਂਹ ਅਗਲਾ ਆਪਦੀ ਸਮਝ ਨਾਲ ਲਵੇ ਵੀ ਮੈਂ 14 ਲੈ ਸਕਦਾ ਜਾਂ 15 ਲੈ ਸਕਦਾ, ਕਿੰਨਾ ਲੈ ਸਕਦਾ।
ਠੀਕ ਹੈ, ਤੋਰ ਕੇ ਦਿਖਾ ਦੇ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਬੱਚਾ ਮਗਰ ਵੱਛੀ ਹੈ ਜੀ। 3 ਦਿਨ ਸਮਾਂ ਹੋ ਗਿਆ ਸੂਈ ਨੂੰ, ਜੇਰ ਪ੍ਰੋਪਰ ਡਨ ਆ ਜੀ। ਮਾਲਕਾਂ ਦੇ ਦੱਸਣ ਮੁਤਾਬਕ 8 ਕਿਲੋ ਬੌਲਾ ਬਾਈ ਕਹਿੰਦਾ ਆਪਣੇ ਕੋਲ ਤਾਂ ਤਾਜ਼ੀ ਆਈ ਹੈ ਜੀ, ਹਜੇ 2 ਚਵਾਈਆਂ ਹੋਣੀਆਂ ਨੇ ਜੀ। 8 ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਇੱਕ ਸਪੈਸ਼ਲੀ ਬੇਨਤੀ ਹੈ ਬਾਈ ਦੀ ਬਈ ਕੋਈ ਵੀ ਤੁਸੀਂ ਪਸ਼ੂ ਪਸੰਦ ਕਰਦੇ ਆ, ਜਾਂ ਤਾਂ ਬਾਈ ਦੇ ਘਰੇ ਆਪਦੀ ਤਸੱਲੀ ਕਰਕੇ ਲੈ ਜਾਇਆ ਕਰੋ ਤੇ ਜਾਂ ਉੱਤਰ ਦੀ ਗੱਡੀ ਚੋਂ ਪਾਸ ਕਰ ਲਿਆ ਕਰੋ। ਉਸ ਤੋਂ ਬਾਅਦ ਦੁੱਧ ਤੁਹਾਡੀ ਸੇਵਾ ਦਾ ਹੁੰਦਾ, ਜਿਹੜਾ ਸੂਇਆ ਸਵਾਇਆ ਪਸ਼ੂ ਹੁੰਦਾ, ਜਿੰਨਾ ਦੁੱਧ ਬਾਈ ਨੇ ਦੱਸਿਆ ਬਾਈ ਦੇ ਘਰੇ ਚਵਾਈ ਕਰ ਲਿਓ ਜੀ। ਕੋਈ ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। 14-15 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਤੇ ਐਗਤੀ ਆ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਅਡਰ ਕੁਆਲਿਟੀ ਚੰਗੀ ਹੈ, ਸੋਹਣਾ ਕੱਟ ਵਾਲਾ ਹਵਾਨਾ ਜੀ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਜੀ, 10:17 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਮੇਨ ਗੱਲ ਠੰਡੀ ਸੀਲ ਤੇ ਥਣਾਂ ਦੀ ਡਨ ਹੋਊਗੀ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਵੱਛੀ ਆਪਾਂ ਨਾ 45,000 ਰੁਪਏ ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਕਰਦਾ ਵੀ ਤੁਹਾਨੂੰ ਅੱਗੇ ਵੀ ਪਤਾ ਵੀ ਆਪਣੇ ਮੁੱਲ ਜ਼ਿਆਦਾ ਨਹੀਂ ਹੁੰਦੇ ਹਨਾ।
ਹੋ ਜੂ ਮਾੜਾ ਮੋਟਾ ਜੀ? ਸਹੀ ਗੱਲ, ਫਿਕਸ ਜਿਹੇ ਹੁੰਦੇ ਆ ਜੀ।
ਹਾਂ ਵੀ ਜਾਇਜ਼ ਮਾਨਤਾਨ ਵੀ ਕਰਾਂਗੇ ਚਲੋ, ਪਰ ਵੀ ਜ਼ਿਆਦਾ ਨਹੀਂ ਹਨਾ।
ਠੀਕ ਹੈ ਜੀ, ਜ਼ਿਆਦਾ ਨਹੀਂ ਹੋਣਾ ਜੀ।
ਹਾਂਜੀ, ਬਾਕੀ ਬੱਚੇ ਵੀ ਚੰਗੀ ਆ ਵੀਰੇ।
45,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਚੰਗੀ ਆ ਵੱਛੀ, ਕੱਦ ਕਾਠ ਵਾਲੀ ਆ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੈੜ ਦੇ ਵੀਰੇ ਦੂਜੇ ਸੂਏ ਸੂਣਾ ਵਾ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਮੰਨ ਕੇ ਚੱਲੋ ਵੀਰੇ ਹਫ਼ਤੇ ਤੋਂ 10 ਦਿਨ ਲਊਗੀ ਵੱਛੀ, ਵੀ ਤੁਸੀਂ 10 ਦਿਨ ਮੰਨ ਕੇ ਲੈ ਲਓ, ਇਹ ਨਹੀਂ ਪਤਾ ਵੀ 2 ਦਿਨ ਪਹਿਲਾਂ ਸੂਵੇ, 2 ਦਿਨ ਉੱਤੇ ਵੀ ਲਿਜਾ ਸਕਦੀ ਆ।
ਠੀਕ ਆ ਜੀ, 2 ਦਿਨ ਉੱਤੇ ਵੀ ਲਿਜਾ ਸਕਦੀ ਹੈ ਜੀ।
ਹਾਂਜੀ, ਸੂਆ ਦੂਜਾ ਵੀਰੇ, ਮਾਲਕਾਂ ਦਾ ਦੱਸਣ ਮੁਤਾਬਕ 14 ਤੋਂ 15 ਕਿਲੋ ਦੁੱਧ ਦੱਸਿਆ ਵਾ, ਬਾਕੀ ਗਾਹਕ ਆਪਦੀ ਸਮਝ ਨਾਲ ਲਵੇ ਮੈਂ ਕਿੰਨਾ ਲੈ ਸਕਦਾ।
ਠੀਕ ਹੈ ਜੀ। ਬਾਕੀ ਝੋਲ ਬਹੁਤ ਪਈ ਹੈ ਵੀਰੇ ਹਵਾਨੇ 'ਚ, ਰੰਗ ਪ੍ਰਿੰਟ ਬਹੁਤ ਜ਼ਿਆਦਾ ਚੰਗਾ ਜੀ।
ਝੋਲੀ ਤਾਂ ਵੀਰੇ ਬਾਹਲੀ ਜ਼ਿਆਦਾ ਸੋਹਣੀ ਕੱਢੂਗੀ।
ਡੱਬ ਆ ਜਾਂਦਾ ਕਿਸੇ ਕਿਸੇ ਜਰਸੀ 'ਚ ਤੇ, ਪਰ ਖੂਬਸੂਰਤੀ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ ਜੀ, ਖੂਬਸੂਰਤੀ ਬਹੁਤ ਆ ਜੀ।
ਦੇਖੋ ਢਿੱਲ ਵੱਛੀ ਦੀ।
ਦਿਨ 8 ਤੋਂ 10 ਪਏ ਆ। ਜਿਹੜੇ ਦਿਨ ਹੁੰਦੇ ਆ ਬਈ, ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਹੁਣੀ ਦੱਸ ਦਿੰਦੇ, 2 ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ 2 ਦਿਨ ਪਹਿਲਾਂ ਵੀ ਸੂ ਸਕਦਾ। ਰੰਗ ਪ੍ਰਿੰਟ ਚੈੱਕ ਕਰੋ ਤੇ ਵਜਨ ਵਜੂਦ ਚੈੱਕ ਕਰ ਲਓ। 15-16 ਕਿਲੋ ਮਾਲਕਾਂ ਨੇ ਦੱਸਿਆ ਜੀ, ਤੁਸੀਂ ਆਪਦੀ ਸਮਝ ਨਾਲ ਲੈਣੇ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਬਾਕੀ ਫੋਟ ਸ਼ਾਂਖ ਕੋਈ ਨਹੀਂ, ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ ਜੀ। ਬਾਕੀ ਰੰਗ ਰੂਪ ਦੀ ਪੂਰੀ ਚੰਗੀ ਆ, ਕੱਚੀ ਜ਼ਰੂਰ ਆ, ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ ਜੀ। ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਡਿਮਾਂਡ ਇਹਦੀ ਹੋਰ ਹੋਊਗੀ। ਤੇ ਜਿਹੜਾ ਹਾਈਟ ਹੁੰਦੀ ਹੈ ਜੀ ਪਸ਼ੂ ਦੇ, ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਕਰੋ। ਬਾਈ ਦਾ ਕੱਦ 6 ਫੁੱਟ ਆ ਜੀ, ਕਿਉਂਕਿ ਬਾਈ ਹਮੇਸ਼ਾ ਵੀਡੀਓ 'ਚ ਪਸ਼ੂ ਤੋਰਦਾ ਹੁੰਦਾ ਤੇ ਉਹ ਹਿਸਾਬ ਨਾਲ ਹਾਈਟ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਓ ਜੀ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹ ਵੱਛੀ ਵੀਰੇ ਬਰਾੜ ਹੁਣ ਹੁਣ ਦੇ ਦਾਂਗੇ 48,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ, ਠੀਕ ਆ।
ਠੀਕ ਆ ਜੀ, ਅੱਜ ਅੱਜ
ਹਾਂਜੀ, ਮੰਨ ਲਓ ਵੱਛੀ ਬਾਹਲੀ ਚੰਗੀ ਵੀਰੇ, ਕੁਆਲਿਟੀ ਕੁਆਲਿਟੀ ਬਾਹਲੀ ਆ ਵੱਛੀ ਦੀ।
ਕੁਆਲਿਟੀ ਬਹੁਤ ਹੈ ਜੀ। ਜਿੱਦੇ ਕਰਮ ਵਾਲੀ ਭਰ ਗਈ ਬਾਈ ਉਹਦੇ ਖੂਬਸੂਰਤੀ ਸਹੀ ਗੱਲ ਲੱਗ ਗਈ ਹੋਣੀ, ਕਿਉਂਕਿ ਰੰਗ ਪ੍ਰਿੰਟ ਚੰਗਾ ਬਾਈ, ਹਵਾਨਾ ਸੋਹਣਾ ਵੱਡਾ ਤਿਆਰ ਕਰ ਲਿਆ ਜਿਹੜੇ ਹਿਸਾਬ ਨਾਲ ਢਿੱਲ ਆ, ਤੇ ਮੁੱਲ ਤਾਂ ਫਿਰ ਆਪੇ ਹੀ ਵਧਣਾ ਵੀਰੇ।
ਹਾਂਜੀ ਵੀਰੇ, ਉਦੋਂ ਤਾਂ ਖੂਬਸੂਰਤੀ ਅਲੱਗ ਹੀ ਹੋਊਗੀ ਇਹਦੀ ਮੰਨ ਲਓ। ਹਾਂਜੀ ਬਿਲਕੁਲ ਜੀ।
3 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, 15 ਦਿਨ ਵੀਰੇ ਮਾਲਕਾਂ ਨੇ ਦੱਸੇ ਆਪਾਂ ਨੂੰ।
ਠੀਕ ਹੈ ਜੀ, ਠੀਕ ਆ ਬਾਈ।
ਆਈ ਅੱਜ ਹੀ ਆ ਵੱਛੀ ਵੀ, 15 ਦਿਨ ਇਹਦੇ ਪਏ ਆ।
ਵਜਨ ਵਜੂਦ ਚੈੱਕ ਕਰੋ ਜੀ, ਵੇਲ ਵੀ ਬਹੁਤ ਆ, ਵਜਨ ਵੀ ਬਹੁਤ ਆ।
ਵਜਨ ਬਹੁਤ ਆ ਜੀ, ਲੇਵਾ ਬਹੁਤ ਸੋਹਣਾ ਕੱਢੂਗੀ ਵੀਰੇ।
15 ਦਿਨ ਪਏ ਆ, ਤਿਆਰੀ ਹਜੇ ਇੱਕ ਹਿਸਾਬ ਦੀ ਤੁਸੀਂ ਮੰਨ ਕੇ ਚੱਲੋ ਬਈ ਸਟਾਰਟ ਹੀ ਕੀਤੀ ਆ, ਕਿਉਂਕਿ 15-20 ਦਿਨਾਂ 'ਚ ਪਸ਼ੂ ਚੰਗਾ ਭਰਦਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਥਣਾਂ ਦੀ ਵੀਰੇ ਡੰਨ ਜੀ।
ਸੁਨੱਖੀ ਇਹ ਵੀ ਬਹੁਤ ਆ ਵੀਰੇ, ਵਜਨ ਬਹੁਤ ਆ, ਕੱਦ ਸੋਹਣਾ, ਬੂਥੀ ਬਾਥੀ ਜਮਾਂ ਛੋਟੀ ਆ।
ਸਹੀ ਗੱਲ ਆ ਜੀ, ਵਜਨ ਵਜੂਦ ਪੂਰਾ ਚੰਗਾ, ਵੇਲ ਬਹੁਤ ਆ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ ਦਾ 15 ਕਿਲੋ ਦੁੱਧ ਦੱਸਿਆ ਮਾਲਕਾਂ ਨੇ ਆਪਾਂ ਨੂੰ ਮਗਰਲੇ ਸੂਏ ਦਾ, ਪਰ ਵੈੜ ਬਹੁਤ ਵੱਡੀ ਆ।
ਠੀਕ ਆ ਜੀ, ਵੈੜ ਵੱਡੀ ਆ ਬਾਈ।
ਹਾਂਜੀ
ਬਾਕੀ ਮੌਸਮ ਵੀਰੇ ਚੰਗਾ ਆ ਜਾਣਾ ਅੱਗੇ ਹੁਣ ਦਿਨ ਦਿਨ, ਤੁਹਾਨੂੰ ਵੀ ਪਤਾ ਬਈ ਮੌਸਮ ਚੰਗਾ ਹੀ ਆਉਂਦਾਗਾ।
ਬਿਲਕੁਲ ਜੀ।
ਠੰਡ 'ਚ ਤਾਂ ਕਰਮ ਵਾਲੀਆਂ ਦਾ ਦੁੱਧ ਜਿੰਨਾ ਮਰਜ਼ੀ ਲੈ ਲਓ, ਤੇ ਬਾਕੀ ਠੰਡੀਆਂ ਸੀਲੇ ਹੁੰਦੀਆਂ ਹੀ ਆ, ਲੱਤ ਛੱਡਦਾ ਤਾਂ ਜਰਸੀ ਨੂੰ ਪਤਾ ਹੀ ਨਹੀਂ ਹੁੰਦਾ ਬਈ ਮਾਰੀ ਦੀ ਕਿਵੇਂ ਹੁੰਦੀ ਆ। ਕੱਚੀ ਜ਼ਰੂਰ ਆ, 15 ਦਿਨ ਤਿਆਰੀ ਹਜੇ ਸ਼ੁਰੂ ਹੀ ਕੀਤੀ ਹੈ। ਜੇ 15 ਦਿਨਾਂ ਨੂੰ ਵੀਡੀਓ ਬਣਾਉਂਦੇ ਤਾਂ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਣਾ ਸੀ, ਕਿਉਂਕਿ ਵੀਰੇ ਢਿੱਲ ਬਹੁਤ ਪਈ ਆ ਹਵਾਨੇ 'ਚ ਜੀ।
ਥਣ ਕੱਲਾ ਕੱਲਾ ਨਿਖੜਮਾ, ਫੋੜ ਛਾਂਕ ਕਿਸੇ 'ਚ ਨਹੀਂ ਗੀ। ਦਿਖਾ ਦਿੰਨੇ ਆ ਜੀ ਤੁਹਾਨੂੰ ਨੇੜੇ ਤੋਂ ਜੀ, ਬਾਕੀ ਜਿਹਦੇ ਹੋਈ ਆਪਾਂ ਦਿਖਾਵਾਂਗੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ, ਜੇ ਕੋਈ ਵੀਰੇ ਪੱਖ ਰਹਿ ਜਾਂਦਾ ਤਾਂ ਉਹਦੇ ਲਈ ਮਾਫੀ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੱਛੀ ਦਾ ਵੀਰੇ ਮੁੱਲ 50 ਵਾ, ਨੈਟ ਜਿਹੜੀ 48,000 ਦੀ ਆਪਾਂ ਵੱਛੀ ਦੇਣੀ ਹੈ ਇਹ।
ਜੇ ਜੋੜਾ ਲੈ ਜੇ ਬਾਈ?
ਚਲੋ ਕੋਈ ਨਹੀਂ, ਵੱਧ ਮਾਨਤਾਨ ਕਰਦੇ ਆ ਵੀਰੇ, ਪਰ ਰੇਟ ਆਪਣੇ ਪਹਿਲਾਂ ਵੀ ਜਾਇਜ਼ ਆ ਹਨਾ, ਬਾਕੀ ਵੱਧ ਮਾਨਤਾਨ ਕਰ ਦਾਂਗੇ
ਠੀਕ ਹੈ ਜੀ। ਜਿਹੜਾ 48,000 ਰੁਪਈਆ ਇਹਦੀ ਡਿਮਾਂਡ ਆ ਜੀ। ਜੇ ਕੋਈ ਜੋੜਾ ਲੈ ਜੂ ਸੱਜਣ ਤਾਂ ਮਾਣ ਤਾਣ ਥੋੜਾ ਜ਼ਿਆਦਾ ਹੋ ਜੂ, ਪਰ ਇਹ ਚੀਜ਼ਾਂ ਦੋਨੇ ਚੰਗੀਆਂ ਜੀ, ਕੱਚੀਆਂ ਜ਼ਰੂਰ ਆ, ਚੰਗੀਆਂ ਬਹੁਤ ਨੇ।
ਕਿਉਂਕਿ ਚੰਗੀਆਂ ਵੱਛੀਆਂ ਵੀਰੇ।
ਜਿੱਦੇ ਤਿਆਰ ਹੋ ਗਈਆਂ ਉਹਦੇ ਤਾਂ ਤੁਹਾਨੂੰ ਵੀ ਪਤਾ ਵੀ ਡਿਮਾਂਡਾਂ ਇਹਦੀਆਂ ਹੋਰ ਹੀ ਹੋਣਗੀਆਂ। ਸੋਹਣਾ ਤੇ ਵੱਡੇ ਹਵਾਨੇ ਤਿਆਰ ਕਰਨਗੀਆਂ, ਵਜਨ ਵਜੂਦ ਤੇ ਵੇਲ ਵਾਲੀਆਂ ਜੀ ਬੱਚੀਆਂ।
ਬਰਾੜ ਇਹ ਵੀ ਆ ਵੀਰੇ, ਮੰਨ ਲਾ ਇਹ ਅੱਜ ਮਿਲਦੀਆਂ ਇਹ ਭਾ ਹਨਾ, ਅੱਜ ਤੋਂ 15 ਦਿਨਾਂ ਨੂੰ ਬਾਹਲਾ ਨਹੀਂ 5-7 ਹਜ਼ਾਰ ਗਾਂ ਦਾ ਫਰਕ ਪੈ ਜਾਊਗਾ ਵੀ, ਮੰਨ ਲਾ ਇੰਨੀ ਗਾਂ ਤੇਜ਼ ਹੋ ਜਾਊਗੀ,
ਸਹੀ ਗੱਲ ਹੈ ਜੀ, ਵੱਧ ਜਾਣਾ ਜੀ, ਵੱਧ ਜਾਣਾ, ਮੰਗ ਵੀ ਵੱਧ ਜਾਣੀ। ਤੇ ਬਈ 15 ਦਿਨਾਂ ਨੂੰ ਤਿਆਰੀ ਬਹੁਤ ਚੰਗੀ ਹੋਣੀ ਇਹਨੇ, ਕੁਛ ਤਿਆਰੀ ਨੇ ਵਧਾ ਦੇਣੇ ਆ, ਕੁਛ ਰੇਟ ਨੇ ਵਧਾ ਦੇਣੇ ਆ, ਵੈਸੇ ਤੇਜ਼ੀ ਹੋ ਜਾਣੀ ਆ।
ਮਿਲਦੀਆਂ ਵੀ ਨਹੀਂ ਜੀ। ਹਾਂਜੀ ਹਾਂਜੀ, ਹੁਣ ਯਕੀਨ ਕਰੇ ਮੰਨ ਲਾ ਵੀ ਪਹਿਲਾਂ ਵਾਲੇ ਦਿਨਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਜੀ, ਗਾਂ ਬਾਹਰੋਂ ਲੱਭਦੀ ਨਹੀਂ ਮੰਨ ਲਓ ਹਨਾ, ਇਹ ਚੀਜ਼ ਹੈ ਜੀ।
ਬਹੁਤ ਫਰਕ ਆ ਜੀ। ਸਹੀ ਗੱਲ ਹੈ ਜੀ, ਮਿਲਦੀ ਨਹੀਂ, ਸ਼ਾਰਟਿੰਗ ਚ ਆ।
ਹਾਂਜੀ
ਜੇ ਮੰਡੀ 'ਚ ਵੀ ਵੀਰ ਜਾਂਦੇ ਤਾਂ ਕੋਈ ਬਾਹਲੀ ਗਾਂ ਨਹੀਂ ਆ ਰਹੀ ਜੀ ਉੱਥੇ।
ਬਿਲਕੁਲ ਜੀ।
ਅੱਗੇ ਵੀਰੇ ਆ ਗਈ 4 ਨੰਬਰ।
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, 14 ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਦਿਨ ਇਹ ਵੀ ਵੀਰੇ 10 ਤੋਂ 15 ਮੰਨੋ ਵੀ ਲਊਗੀ।
ਠੀਕ ਹੈ ਜੀ, ਠੀਕ ਹੈ ਜੀ, 10 ਤੋਂ 15 ਲੈ ਜਾਓ। ਠੀਕ ਹੈ ਬਾਈ, ਸਹੀ ਗੱਲ ਹੈ।
ਹਾਂਜੀ, ਵੱਛੀ ਦੀ ਜ਼ਿਆਦਾ ਕੁਆਲਿਟੀ ਬਹੁਤ ਆ, ਵਜਨ ਬਹੁਤ ਆ ਜੀ।
ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਜੀ, ਫੇਸ ਕੁਆਲਿਟੀ ਚੈੱਕ ਕਰੋ ਜੀ। ਛੋਟਾ ਜਿਹਾ ਕੰਨ ਆ, ਸੋਹਣੀ ਫੇਸ ਕੁਆਲਿਟੀ ਆ। ਕੱਚੀ ਇਹ ਵੀ ਥੋੜੀ ਜੀ ਹੈਗੀ ਆ ਬਾਈ ਦੱਸਦਾ 15 ਕੁ ਦਿਨ ਲੈ ਜੂਗੀ ਜੀ, 2-4 ਦਿਨ ਇੱਧਰ ਉੱਧਰ ਵੀ ਹੋ ਸਕਦਾ। ਵਜਨ ਚੰਗਾ ਜੀ। ਤੇ ਬਈ ਚਾਰੂ ਚੂਰੂ ਪੂਰੀਆਂ ਖਾਣ ਪੀਣ ਦੀਆਂ ਖੁੱਲੀਆਂ।
ਬਈਆ ਤੂੰ ਦੇਖ ਲੈ ਵੀ ਵੱਖੀਆਂ ਤੋਂ ਬਾਹਰ ਹੋਈਆਂ ਪਈਆਂ, ਨਾਲੇ ਅੱਜ ਹੀ ਆਈਆਂ ਗਾਵਾਂ, ਤਾਂ ਹੀ ਇਹ ਕਾਲੀਆਂ ਜਿਹੀਆਂ ਪਈਆਂ, ਕੱਲ ਤੱਕ ਤਾਂ ਐਨ ਮਸਤ ਹੋ ਕੇ ਤੁਰਨਗੀਆਂ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ, ਇੱਕ ਐ ਨਾ ਪਹਿਲਾਂ ਸੰਗਲ ਸੁੰਗਲ ਪਾ ਜਾਂਦੇ, ਮੋਹਰੀਆਂ ਪਾ ਦੇਈਦੀਆਂ, ਪਟੇ ਪੁਟੇ ਪਾ ਦੇ ਤਾਂ ਫਰਕ ਪੈ ਜਾਂਦਾ ਵਾ।
ਬਾਕੀ ਮੋਰੀਆਂ ਉਹ ਔਲ ਕਰਨ ਲੱਗ ਜਾਂਦੀਆਂ ਥੋੜ੍ਹੀਆਂ ਜਿਹੀਆਂ। ਠੀਕ ਹੈ ਜੀ।
ਹਾਂਜੀ,
ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ ਜੀ। ਦਿਨ ਜ਼ਰੂਰ ਸਮਾਂ ਲੈ ਜੂਗੀ, 15 ਕਿਲੋ ਮਾਲਕਾਂ ਨੇ ਕਹਿ ਕੇ ਦਿੱਤੀ ਆ, ਤੁਸੀਂ ਆਪਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਕਰਮ ਵਾਲੀ ਕਿੰਨਾ ਕੁ ਪਾਊਗੀ, ਕਿਉਂਕਿ ਵੀਰੇ ਸੇਵਾ ਤੁਹਾਡੀ ਆ, ਦੁੱਧ ਤੁਸੀਂ ਲੈਣਾ। ਫੋਟ ਛਾਂਕ ਇਹਦੇ ਵੀ ਹੈ ਨਹੀਂ। ਡਿਮਾਂਡ ਵੀਰੇ ਦੀ?
ਇਹ 42,000 ਚੋਂ ਮਾਨਤਾਨ ਕਰ ਦਾਂਗੇ ਵੀਰੇ ਇਹਦਾ।
ਠੀਕ ਹੈ ਜੀ,
ਹਾਂਜੀ, ਮੰਨ ਲਓ ਹੁਣ ਤਾਂ ਕੱਚੀ ਦਾ ਰੇਟ ਨਾ ਬੱਚੀ 47 48,000 ਵਾਲੀ ਆ, ਪਰ ਆਪਾਂ ਕੱਚੀ ਦੇ ਹਿਸਾਬ ਨਾਲ ਇੰਨੇ ਹੀ ਦੇ ਦਾਂਗੇ।
ਸਹੀ ਗੱਲ ਹੈ ਜੀ। 42,000 ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਅੱਗੇ ਆ ਗਈ ਵੀਰੇ ਆਪਣੀ 5 ਨੰਬਰ ਜੀ।
ਪੰਜਵਾਂ ਨੰਬਰ ਜੀ।
ਠੀਕ ਹੈ ਜੀ।
ਹਾਂਜੀ, ਇਹ ਬੱਚੀ ਵੀਰੇ ਪਹਿਲਾ ਸੂਆ ਵਾ, ਦੰਦ ਨਹੀਂ ਦੇਖੇ ਵੀਰੇ ਆਪਾਂ, ਤੇ ਜੇ ਕਿਸੇ ਭਰਾ ਨੇ ਹੋਇਆ ਵੀ ਆਪਾਂ ਵੇਖ ਕੇ ਵੀ ਦੱਸ ਦਾਂਗੇ।
ਦੰਦੋ ਜੀ? ਠੀਕ ਹੈ ਜੀ, ਠੀਕ ਹੈ ਜੀ,
ਦਿਨ ਮੰਨ ਕੇ ਚਲੋ ਹਫ਼ਤੇ ਤੋਂ 10 ਦਿਨ ਜੀ ਐਡ ਗਿਆ ਜੀ।
ਠੀਕ ਹੈ ਜੀ।
ਹਾਂਜੀ, ਹਾਈਟ ਮੀਡੀਅਮ ਆ ਜੀ।
ਇਹ ਵੀਰੇ ਪਹਿਲਾਂ ਹੀ ਦੱਸ ਦਿੰਨੇ ਆ, ਹਾਈਟ ਨਾਰਮਲ ਆ, ਕਿਉਂਕਿ ਕੋਈ ਸੱਜਣ ਦੂਰੋਂ ਚੱਲ ਕੇ ਆਵੇ ਇਹਦੀ ਹਾਈਟ ਨਾਰਮਲ ਮੰਨ ਕੇ ਆਵੇ ਜੀ।
ਹਾਂਜੀ,
ਸੂਆ ਪਹਿਲਾ ਜੀ, ਦੰਦੋ ਬਾਈ ਕਹਿੰਦਾ ਚੈੱਕ ਨਹੀਂ ਕੀਤੀ। ਸਮਾਂ ਕਿੰਨਾ ਪਿਆ ਬਾਈ?
ਹਫ਼ਤੇ ਤੋਂ 10 ਦਿਨ ਮੰਨ ਲਓ ਵੀਰੇ, ਮੰਨ ਲਓ।
ਠੀਕ ਹੈ ਜੀ।
ਬਾਕੀ ਬੱਚੀ ਠੰਡੀ ਠੁੰਡੀ ਬਹੁਤ ਆ ਵੀਰੇ, ਥਾਣ ਬਹੁਤ ਚੰਗਾ,
ਠੰਡੀ ਬਹੁਤ ਆ, ਥਣ ਪੂਰਾ ਟੌਪ ਦਾ ਲੱਗਿਆ ਬਾਈ, ਚੈੱਕ ਕਰ ਸਕਦੇ ਨੇੜੇ ਦਾ।
ਕੁਆਲਿਟੀ ਬਹੁਤ ਆ, ਛੋਟੀ ਜਿਹੀ ਬੂਥੀ ਆ ਵੀਰੇ।
ਸਹੀ ਗੱਲ ਹੈ ਜੀ। ਜਿਹਨੇ ਬਈ ਸਿੰਗਲ ਪਸ਼ੂ ਰੱਖਣਾ ਥੋੜੇ ਜਿਹੇ ਪੱਠਿਆਂ ਨਾਲ ਕਰਮ ਵਾਲੀ ਨੇ ਰਾਜਿਆ ਕਰਨਾਗਾ। ਬਾਕੀ ਫੇਸ ਕੁਆਲਿਟੀ ਚੰਗੀ ਆ, ਵਜਨ ਚੰਗਾ, ਹਾਈਟ ਜ਼ਰੂਰ ਨਾਰਮਲ ਆ ਪਰ ਵਜਨ ਪੂਰਾ ਚੰਗਾ ਜੀ ਹਾਈਟ ਦੇ ਹਿਸਾਬ ਨਾਲ। ਸਮਾਂ ਜ਼ਰੂਰ 8 ਤੋਂ 10 ਦਿਨ ਲੈ ਜੂਗੀ ਜੀ।
8 ਤੋਂ 10 ਦਿਨਾਂ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰ ਲੂ ਜੀ। ਦੁੱਧ ਤੁਹਾਡੇ ਸੇਵਾ ਦਾ ਜੀ, ਅੰਦਾਜ਼ਾ ਤੁਸੀਂ ਆਪ ਲਾ ਲਿਓ ਬਾਈ ਕਿੰਨਾ ਕੁ ਚੋਣਾਗਾ। ਬਾਕੀ ਜਿਹਨੇ ਸਿੰਗਲ ਪਸ਼ੂ ਵਾਸਤੇ ਮਾੜੀ ਵੀ ਨਹੀਂ ਚੀਜ਼ ਵੀਰੇ, ਇੱਕ ਅੱਧਾ ਨਗ ਰੱਖਣਾ ਦੁੱਧ ਪੀਣ ਨੂੰ ਉਹਨਾਂ ਵਾਸਤੇ।
ਬੂਥੀ ਬਾਥੀ ਬਾਹਲੀ ਸੋਹਣੀ ਆ ਵੀਰੇ, ਵੇਖ ਛੋਟੀ ਜਿਹੀ ਬੂਥੀ ਆ ਨਿੱਕੀ ਜੀ।
ਬਾਕੀ ਕੁਆਲਿਟੀ ਪੂਰੀ ਚੰਗੀ ਆ। ਇਹਦੀ ਫਿਰ ਛੋਟੀ ਜਿਹੀ ਡਿਮਾਂਡ ਜੀ।
ਵੀਰੇ ਇਹਦਾ ਜੈਸ ਨੋ ਵਾਲਾ ਪ੍ਰਾਈਜ਼ ਹੀ ਹੋਊਗਾ 36,000 ਰੁਪਈਆ।
ਠੀਕ ਹੈ ਜੀ,
ਮੁੱਲ ਕਰਨ ਨੂੰ ਐਵੇਂ 38 ਕਰ ਲਈਏ 40, ਉਹਦਾ ਫਾਇਦਾ ਨਹੀਂ।
ਠੀਕ ਹੈ ਜੀ,
36,000 ਦੀ ਨੈਟ ਦੇ ਦਾਂਗੇ, ਵਿੱਚ ਮਾਨਤਾਨ ਕਰ ਦਾਂਗੇ ਜਿਹੜਾ ਛੋਟਾ ਜਿਹਾ।
ਠੀਕ ਹੈ ਜੀ। ਯੈਸ ਨੋ ਪ੍ਰਾਈਸ ਹੀ ਹੈ ਜੀ, 36,000 ਰੁਪਈਆ ਜੀ। ਬਾਕੀ ਵਿੱਚੋਂ ਮਾਣ ਤਾਨ ਮਾੜਾ ਮੋਟਾ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।